ਵਾਜਾਂ ਕਰ ਕਰ ਮੁੱਲਾ ਥੱਕਿਆ, ਪੜ੍ਹ ਪੋਥੀਆਂ ਪੰਡਤ ਮੋਵਾ। ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ ਤੇ ਉਹ ਪੜ੍ਹਨਾ ਕੀ ਹੋਵਾ। ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਜਿਵੇਂ ਖੁੱਡ ਵਿੱਚ ਅੰਨ੍ਹਾ ਚੂਹਾ। ਤੇ bulleh shah ਰੱਬ ਉਹਨੂੰ ਮਿਲਦਾ, ਜਿੰਨੇ ਮੱਲਿਆ ਯਾਰ ਦਾ ਬੂਹਾ, ਜਿੰਨੇ ਮੱਲਿਆ ਯਾਰ ਦਾ ਬੂਹਾ। ਵੇ ਬੁੱਲ੍ਹਿਆ ਅੱਜ ਮਰ ਗਿਆ ਤੂੰ, ਤੇਰੀ ਕਬਰ ਤੇ ਨਾ ਵੱਜਣ ਢੋਲ। ਤੇਰੇ ਸ਼ਹਿਰ ਕਸੂਰ ਤੇ ਸਿਮਰਾਂ ਨੇ ਹਾਏ ਜ਼ੈਨਬ ਦਿੱਤੀ ਰੋਲ। ਤੇ ਇਸ ਜੱਗ ਤੇ ਕਮੀਨੇ ਬਣ ਗਏ ਆਂ, ਅਸਾਂ ਗੈਰਤ ਅੰਦਰੋਂ ਮੁਕਾ ਦਿੱਤੀ। ਵੇ ਬੁੱਲ੍ਹਿਆ ਤੇਰੇ ਸ਼ਹਿਰ ਦੇ ਕੂੜੇ ਵਿੱਚ ਅਸਾਂ ਇੱਕ ਹੋਰ ਜ਼ੈਨਬ ਦਫਨਾ ਦਿੱਤੀ, ਅਸਾਂ ਇੱਕ ਹੋਰ ਜ਼ੈਨਬ ਦਫਨਾ ਦਿੱਤੀ। ਮਸਜਿਦ ਆਖੋ, ਮੰਦਿਰ ਆਖੋ, ਭਾਵੇਂ ਆਖੋ ਗੁਰਦੁਆਰਾ, ਸਭ ਦੇ ਅੰਦਰ ਉਹੀ ਵਸਦਾ, ਬਸ ਬਾਹਰ ਮਿੱਟੀ ਦਾ ਗਾਰਾ, ਬਸ ਬਾਹਰ ਮਿੱਟੀ ਦਾ ਗਾਰਾ। ਦਰ ਮੁਰਸ਼ਦ ਦਾ ਖਾਨਾ ਕਾਬਾ, ਜਿੱਥੇ ਆਸ਼ਿਕ ਸਜਦਾ ਕਰਦੇ। ਦੋ ਜ਼ੁਲਫਾਂ ਵਿੱਚ ਨੈਣ ਮਸੱਲਾ, ਤੇ ਜਿੱਥੇ ਚਾਰੇ ਮਜ਼ਹਬ ਰਲਦੇ। ਠੋਡੀ ਯਾਰ ਦੀ ਚਮਚਮ ਦਾ ਪਾਣੀ, ਜਿੱਥੇ ਘੁੱਟ ਪਿਆਸੇ ਭਰਦੇ। ਤੇ bulleh shah ਉਹਨੇ ਮੱਕੇ ਕੀ ਜਾਣਾ, ਜਿਹਦਾ ਹੱਜ ਹੋਵੇ ਵਿੱਚ ਕਰਦੇ, ਜਿਹਦਾ ਹੱਜ ਹੋਵੇ ਵਿੱਚ ਕਰਦੇ। ਟੁੱਟ ਗਈ ਸ਼ੀਸ਼ੀ ਅਤਰਾਂ ਵਾਲੀ, ਨਾ ਜੁੜਨੀ ਨਾ ਭਰਨੀ। ਅੱਖੀਆਂ ਦਾ ਜਦੋਂ ਨੂਰ ਨਾ ਰਿਹਾ, ਫਿਰ ਐਨਕ ਕੀ ਕਰਨੀ। ਤੇ ਖੁਸ਼ ਰਹਿ ਸੱਜਣਾ, ਖੁਸ਼ ਰਹਿ ਸੱਜਣਾ, ਖੁਸ਼ ਰੱਖੇ ਰੱਬ ਤੈਨੂੰ। ਦੋ ਪੈਸੇ ਦਾ ਕਾਗਜ਼ ਲੈ ਕੇ ਖਤ ਨਹੀਂ ਲਿਖਿਆ ਮੈਨੂੰ। ਤੇ ਬੇਵਕੂਫਾਂ ਅੱਗੇ ਹੀਰੇ ਧਰਨੇ, ਜਿਉਂ ਖੋਤਿਆਂ ਅੱਗੇ ਦਾਣਾ। ਦੁੱਖ ਨਾ ਐਵੇਂ ਸੁਣਾ ਮੁਹੰਮਦ, ਕਦਰ ਨਹੀਂ ਕਿਸੇ ਨੇ ਪਾਣਾ। ਤੇ ਚਾਦਰ ਫਟੇ ਤੇ ਲਾਇਆ ਤਰੋਪਾ, ਦਿਲ ਫਟੇ ਕੀ ਸੀਨਾ। ਸੱਜਣਾ ਬਾਝ ਮੁਹੰਮਦ ਬਖਸ਼ਾ, ਕੀ ਮਰਨਾ ਤੇ ਕੀ ਜੀਣਾ। ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਤੂੰ ਬਹਿ ਵਿੱਚ ਮਸੀਤੀਂ। ਵਿੱਚ ਮਸੀਤਾਂ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਨੀਤੀ। ਤੇ ਬਾਹਰੋਂ ਧੋਵੇਂ ਲੱਤਾਂ ਗੋਡੇ, ਤੇਰੇ ਅੰਦਰੋਂ ਨਾ ਕੋਈ ਪਲੀਤੀ, ਤੇਰੇ ਅੰਦਰੋਂ ਨਾ ਕੋਈ ਪਲੀਤੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਦੇ ਨਾਲ ਜੁੜੇ ਰਹੋ। ਫਿਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।